ਸਤਿ ਸ਼੍ਰੀ ਅਕਾਲ ਜੀ। ਇਹ ਉਹ ਮਠਿਆਈ ਆ ਜੋ ਗਰਮੀ ਹੋਵੇ ਜਾਂ ਸਰਦੀ, ਅਸੀਂ ਦੋ ਚਾਰ ਚੀਜ਼ਾਂ ਦੇ ਨਾਲ ਘਰ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ। ਇਹ ਗਰਮੀਆਂ ਨੂੰ ਵੀ ਖਾਣ ਨੂੰ ਉਨੀ ਹੀ ਟੇਸਟੀ ਲੱਗਦੀ ਆ ਜਿੰਨੀ ਸਰਦੀਆਂ ਨੂੰ ਖਾਣ ਨੂੰ ਟੇਸਟੀ ਲੱਗਦੀ ਆ, ਅਤੇ ਬਾਜ਼ਾਰ ਵਿੱਚ ਲੈਣ ਨਾਲੋਂ ਘਰ ਵਿੱਚ ਬਹੁਤ ਹੀ ਸਸਤੀ, ਬਿਨਾਂ ਮਾਵਾ, ਬਿਨਾਂ ਖੋਇਆ, ਬਿਨਾਂ ਚਾਸ਼ਨੀ ਦੇ ਬਣ ਕੇ ਤਿਆਰ ਹੁੰਦੀ ਆ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family. ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਆਪਣੇ ਆਪਣੇ ਪਰਿਵਾਰਾਂ 'ਚ ਹੱਸਦਾ ਵਸਦਾ ਤੇ ਆਪਣੀ ਛਤਰ ਛਾਇਆ ਹੇਠ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਜੀ। ਅਸੀਂ ਵੀ ਠੀਕ ਹਾਂ ਤੇ ਚੜ੍ਹਦੀ ਕਲਾ 'ਚ ਹਾਂ ਜੀ। ਅੱਜ ਮੈਂ ਬਹੁਤ ਹੀ ਟੇਸਟੀ ਮਠਿਆਈ ਬਣਾ ਕੇ ਤੁਹਾਨੂੰ ਦ ਦਿਖਾਉਣ ਲੱਗੀ ਹਾਂ ਜੀ। ਇਹ ਮੈਂ ਇੱਕ ਗਲਾਸ ਜਾਂ ਇੱਕ ਕੱਪ ਕਹਿ ਲਓ, ਇੱਕ ਗਲਾਸ ਪੈਂਦਾ ਇਹਦੇ ਵਿੱਚ ਦੁੱਧ ਦਾ, ਇੱਕ ਗਲਾਸ ਮੈਂ ਦੁੱਧ ਦਾ ਲਿਆ ਆ। ਇਹ ਦੁੱਧ ਨੂੰ ਮੈਂ ਬੋਇਲ ਕਰਨਾ ਹੈ। ਥੋੜ੍ਹਾ ਜਿਹਾ ਦੁੱਧ ਮੈਂ ਅੱਧਾ ਕੁ ਗਲਾਸ ਤੋਂ ਵੀ ਘੱਟ ਥੋੜ੍ਹਾ ਜਿਹਾ ਮੈਂ ਅਲੱਗ ਰੱਖ ਲਿਆ ਆ, ਅਤੇ ਇਸ ਨੂੰ ਦੁੱਧ ਨੂੰ ਲਗਾਤਾਰ ਹਿਲਾਉਂਦੇ ਜਾਣਾ ਆ ਜਿੰਨਾ ਚਿਰ ਇਹਨੂੰ ਇੱਕ ਉਬਾਲ ਨਹੀਂ ਆ ਜਾਂਦਾ। ਉਸ ਤੋਂ ਬਾਅਦ ਜੀ ਇੱਕ ਖਿਆਲ ਗੱਲ ਦਾ ਖਿਆਲ ਰੱਖਣਾ ਕਿ ਜਿਹੜੀ ਆਪਾਂ ਪੈਨ ਲੈਣੀ ਆ ਭਾਰੇ ਤਲੇ ਵਾਲੀ ਲੈਣੀ ਆ, ਇਹਦਾ ਜਿਹੜਾ ਤਲਾ ਆ ਨਾ ਹੇਠਾਂ ਵਾਲਾ ਉਹ ਪਤਲਾ ਨਾ ਹੋਵੇ ਤਾਂ ਜੋ ਦੁੱਧ ਥੱਲੇ ਨਾ ਲੱਗੇ, ਤਲੇ ਦੇ ਨਾਲ ਨਾ ਚਿਪਕੇ, ਨਹੀਂ ਤਾਂ ਮਠਿਆਈ ਦਾ ਸਾਰਾ ਟੇਸਟ ਜੀ ਖਰਾਬ ਹੋ ਜਾਣਾ। ਇਸ ਤਰ੍ਹਾਂ ਇਹਨੂੰ ਲਗਾਤਾਰ ਮਠਿਆਈ ਸੋਰੀ ਦੁੱਧ ਨੂੰ ਹਿਲਾਉਂਦੇ ਰਹਿਣਾ ਆ। ਅਤੇ ਟੇਸਟ ਦੇ ਅਕੋਰਡਿੰਗ ਮੈਂ ਇਹਦੇ ਵਿੱਚ ਤਿੰਨ ਤੋਂ ਚਾਰ ਚਮਚ ਮੈਂ ਇਹਦੇ ਵਿੱਚ ਖੰਡ ਦੇ ਪਾਏ ਆ। ਤੁਸੀਂ ਵੱਧ ਘੱਟ ਆਪਣੇ ਟੇਸਟ ਦੇ ਅਕੋਰਡਿੰਗ ਖਾ ਸਕਦੇ ਆ ਜੀ। ਅਸੀਂ ਘੱਟ ਖਾਂਦੇ, ਇਸ ਕਰਕੇ ਮੈਂ ਚੀਨੀ ਘੱਟ ਪਾਈ ਆ। ਨਹੀਂ ਤਾਂ ਤੁਸੀਂ ਜਿੱਦਾਂ ਇੱਕ ਗਲਾਸ ਦੁੱਧ ਦਾ ਲਿਆ ਆ, ਤੁਸੀਂ ਅੱਧਾ ਗਲਾਸ ਚੀਨੀ ਦਾ ਲੈ ਸਕਦੇ। ਮੈਂ ਬਹੁਤ ਘੱਟ ਲਿਆ ਜੀ। ਆਹ ਹੈਗਾ ਜੀ ਸਾਡੇ ਕੋਲ ਕਸਟਰਡ ਪਾਊਡਰ ਸਟ੍ਰਾਬੇਰੀ ਫਲੇਵਰ ਵਾਲਾ। ਇਹ ਕਸਟਰਡ ਪਾਊਡਰ ਮੈਂ ਲੈਣਾ ਜੀ ਇੱਕ ਚਮਚ ਭਰ ਕੇ ਬਹੁਤ ਹੁੰਦਾ ਆ ਜੀ। ਆਹ ਦੇਖੋ, ਅਤੇ ਇਹਦੇ ਵਿੱਚ ਮੈਂ ਅੱਧੇ ਤੋਂ ਵੀ ਅੱਧਾ ਗਲਾਸ ਦੁੱਧ ਦਾ ਲਿਆ ਸੀਗਾ, ਥੋੜ੍ਹਾ ਜਿਹਾ, ਅੱਧਾ ਕੁ ਗਲਾਸ ਹੋਊਗਾ, ਘੱਟ ਹੋਊਗਾ ਥੋੜ੍ਹਾ ਜਿਹਾ। ਅਤੇ ਇਹਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇਸ ਗੱਲ ਦਾ ਧਿਆਨ ਰੱਖਣਾ ਕਿ ਜਿਹੜਾ ਇਹ ਕਸਟਰਡ ਪਾਊਡਰ ਮਿਕਸ ਕਰਨਾ ਹੈ ਨੋਰਮਲ ਟੈਂਪਰੇਚਰ ਠੰਡੇ ਦੁੱਧ ਦੇ ਵਿੱਚ ਮਿਕਸ ਕਰਨਾ, ਗਰਮ 'ਚ ਨਹੀਂ ਕਰਨਾ, ਨਹੀਂ ਤਾਂ ਲੰਮਸ ਪੈ ਜਾਣੇ ਆ, ਗੰਢਾਂ ਬਣ ਜਾਣੀਆਂ ਆ। ਅਤੇ ਦੁੱਧ ਨੂੰ ਉਬਾਲ ਆ ਗਿਆ, ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਅਸੀਂ ਪਾਉਂਦੇ ਜਾਣਾ ਅਤੇ ਨਾਲੋਂ ਨਾਲ ਇਹਨੂੰ ਮਿਕਸ ਕਰਦੇ ਜਾਣਾ ਆ। ਦੇਖੋ ਇਸ ਤਰ੍ਹਾਂ ਜੀ, ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਸੀ ਸਟ੍ਰਾਬੇਰੀ ਦੀ, ਕਿਉਂਕਿ ਆਪਾਂ ਸਟ੍ਰਾਬੇਰੀ ਫਲੇਵਰ ਵਾਲਾ ਜੀ ਇਹ ਕਸਟਰਡ ਲਿਆ। ਅਗਰ ਤੁਹਾਡੇ ਕੋਲ ਸਟ੍ਰਾਬੇਰੀ ਫਲੇਵਰ ਵਾਲਾ ਕਸਟਰਡ ਨਹੀਂ ਹੈਗਾ, ਤੁਸੀਂ ਸਿੰਪਲ ਜਿਹੜਾ ਵਨੀਲਾ ਫਲੇਵਰ ਵਾਲਾ ਵੀ ਮਿਲਦਾ, ਮੈਂਗੋ ਵਾਲਾ ਵੀ ਮਿਲਦਾ, ਤੁਸੀਂ ਕੋਈ ਵੀ ਲੈ ਸਕਦੇ ਆ। ਥੋੜ੍ਹਾ ਜਿਹਾ ਇਹਨੂੰ ਆਪਾਂ ਐਵੇਂ ਇੱਕ ਮਿੰਟ ਦੇ ਕਰੀਬ ਅਸੀਂ ਇਹਨੂੰ ਹੋਰ ਬੋਇਲ ਕਰਨਾ, ਥੋੜ੍ਹਾ ਜਿਹਾ ਥਿੱਕ ਕਰਨਾ, ਬਹੁਤ ਜ਼ਿਆਦਾ ਨਹੀਂ ਅਸੀਂ ਇਹਨੂੰ ਗਾੜ੍ਹਾ ਕਰਨਾ, ਥੋੜ੍ਹਾ ਜਿਹਾ ਕਰਨਾ, ਕਿਉਂਕਿ ਜਦੋਂ ਅਸੀਂ ਇਹਨੂੰ ਠੰਡਾ ਕਰਨ ਨੂੰ ਵੀ ਰੱਖਣਾ ਉਦੋਂ ਵੀ ਥੋੜ੍ਹਾ ਜਿਹਾ ਜ਼ਿਆਦਾ ਥੋੜ੍ਹਾ ਜਿਹਾ ਅੱਗੇ ਗਾੜ੍ਹਾ ਹੋ ਜਾਣਾ ਹੈ। ਲਓ ਜੀ, ਉਨੀ ਦੇਰ ਆਪਾਂ ਗੈਸ ਦੀ ਫਲੇਮ ਬੰਦ ਕਰ ਦਿੱਤੀ ਆ।
ਹੁਣ ਮੈਂ ਤੁਹਾਨੂੰ ਅੱਗੇ ਦੱਸ ਰਹੀ ਹਾਂ ਜੀ ਕੀ ਕਰਨਾ ਆ। ਅਤੇ ਇਸ ਤਰ੍ਹਾਂ ਜੀ ਦਸ ਮਿੰਟ ਦੇ ਵਿੱਚ ਇਹ ਮਠਿਆਈ ਬਣ ਕੇ ਤਿਆਰ ਹੋ ਜਾਂਦੀ ਆ ਅਤੇ ਸਾਰੇ ਬਹੁਤ ਪਸੰਦ ਕਰਦੇ ਆ। ਬਹੁਤ ਹੀ ਸਸਤੀ ਆ, ਬਾਜ਼ਾਰ ਨਾਲੋਂ ਬਹੁਤ ਜ਼ਿਆਦਾ ਸਸਤੀ ਆ ਅਤੇ ਕੋਈ ਵੀ ਮਹਿਮਾਨ ਆ ਜਾਵੇ, ਕੋਈ ਵੀ ਆਪਣੇ ਘਰ 'ਚ ਫੰਕਸ਼ਨ ਹੋਵੇ, ਬੱਚਿਆਂ ਦਾ ਬਰਥਡੇ ਹੋਵੇ, ਅਸੀਂ ਘਰ 'ਚ ਬਣਾ ਕੇ ਤਿਆਰ ਕਰ ਸਕਦੇ ਹਾਂ ਜੀ ਇਹ ਮਠਿਆਈ। ਇਹ ਲਈ ਆ ਜੀ ਮੈਂ ਬ੍ਰੈਡ, ਅਤੇ ਬ੍ਰੈਡ ਤੁਸੀਂ ਇਸ ਤਰ੍ਹਾਂ ਕੋਈ ਵੀ ਲੈ ਲੈਣੀ ਜਿੰਨੀ ਕੁ ਤੁਹਾਨੂੰ ਜ਼ਰੂਰਤ ਹੈ, ਜਿੰਨੀ ਕੁ ਤੁਸੀਂ ਬਣਾਉਣੀ ਚਾਹੁੰਦੇ ਆ। ਦੇਖੋ, ਇਸ ਤਰ੍ਹਾਂ ਗਲਾਸ ਦੇ ਨਾਲ ਜਾਂ ਕੌਲੀ ਜਿਹੜੀ ਪਤਲੇ ਕੰਢੇ ਵਾਲੀ ਹੋਵੇ, ਉਹਦੇ ਨਾਲ ਇਸ ਤਰ੍ਹਾਂ ਇਹਦੇ ਗੋਲ ਪੀਸ ਕੱਟ ਲੈਣੇ ਆ। ਅਤੇ ਜਿਹੜੇ ਆਹ ਸਾਈਡਾਂ ਦੀਆਂ ਕਿਨਾਰੀਆਂ ਸਾਡੀਆਂ ਬਚੀ ਜਾਂਦੀਆਂ, ਇਹਨਾਂ ਨੂੰ ਵੀ ਅਸੀਂ ਇਸ ਤਰ੍ਹਾਂ ਸੰਭਾਲ ਕੇ ਰੱਖਣਾ ਆ, ਕਿਉਂਕਿ ਇਹਨਾਂ ਨੂੰ ਬਰੀਕ ਪੀਸ ਕੇ ਅਤੇ ਇਹਨਾਂ ਨੂੰ ਸੁਕਾ ਕੇ ਜਾਂ ਪੈਨ ਦੇ ਵਿੱਚ ਡਰਾਈ ਰੋਸਟ ਕਰਕੇ ਆਪਾਂ ਬ੍ਰੈਡ ਕਰੰਬ ਬਣਾ ਸਕਦੇ, ਜੋ ਸਾਡੇ ਬਹੁਤ ਕੰਮ ਆਉਂਦਾ ਹੈ ਅਤੇ ਹੋਰ ਵੀ ਕੋਈ ਵੀ ਅਸੀਂ ਡਿਸ਼ ਬਣਾ ਸਕਦੇ ਹਾਂ ਜੀ। ਇਸ ਤਰ੍ਹਾਂ ਜੀ ਇਹ ਮੈਂ ਸਾਰੇ ਪੀਸ ਕੱਟ ਲਏ ਆ ਜੀ। ਦੇਖੋ ਜੀ, ਇਸ ਤਰ੍ਹਾਂ ਸਾਰੇ ਮੈਂ ਪੀਸ ਕੱਟ ਲਿਆ ਅਤੇ ਕੱਟ ਕੇ ਮੈਂ ਲੈ ਹੁਣ ਕਰਨ ਲੱਗੀ ਹਾਂ ਸਰਵ। ਇਹਨੂੰ ਕਿਸ ਤਰ੍ਹਾਂ ਸਰਵ ਕਰਨਾ ਆ। ਉਨੀ ਦੇਰ ਸਾਡਾ ਜਿਹੜਾ ਕਾਸਟਰਡ ਆ, ਆਪਾਂ ਉਹਨੂੰ ਪੱਖੇ ਥੱਲੇ ਰੱਖ ਲਿਆ ਸੀਗਾ ਠੰਡਾ ਹੋਣ ਵਾਸਤੇ। ਅਤੇ ਇਸ ਤਰ੍ਹਾਂ ਇੱਕ ਪਲੇਟ ਲੈ ਲਓ ਜਾਂ ਤੁਸੀਂ ਥਾਲ ਲੈ ਲਓ ਜਾਂ ਕੋਈ ਵੀ ਲੈ ਲਓ ਭਾਂਡਾ, ਜਾਂ ਕੋਈ ਵੀ ਹੋਰ ਸਿੰਪਲ ਪਲੇਟ ਲੈ ਲਓ, ਜੋ ਵੀ ਹੈਗੀ ਆ ਵਧੀਆ। ਇਸ ਤਰ੍ਹਾਂ ਬ੍ਰੈਡਾਂ ਬ੍ਰੈਡ ਦੇ ਪੀਸ ਅਸੀਂ ਲਗਾ ਲੈਣੇ ਆ ਸਾਰੇ। ਬ੍ਰੈਡ ਨੂੰ ਕੋਈ ਆਪਾਂ ਫਰਾਈ ਨਹੀਂ ਕਰਨਾ, ਕੁਛ ਨਹੀਂ ਕਰਨਾ, ਹੈਵੀ ਬਣ ਜਾਂਦੀ ਆ। ਅਤੇ ਇਸ ਤਰ੍ਹਾਂ ਜਿਹੜਾ ਮੈਂ ਇਹ ਕਾਸਟਰਡ ਲਿਆ ਸੀਗਾ, ਇਸ ਤਰ੍ਹਾਂ ਇੰਨਾ ਕੁ ਥਿੱਕ ਰੱਖਣਾ ਆ, ਇੰਨਾ ਕੁ ਹੀ ਥਿੱਕ ਚਾਹੀਦਾ ਆ। ਇਹਨੂੰ ਇਸ ਤਰ੍ਹਾਂ ਬ੍ਰੈਡ ਦੇ ਉੱਪਰ ਚੰਗੀ ਤਰ੍ਹਾਂ ਇਹਨੂੰ ਆਪਾਂ ਪੋਰ ਕਰਦੇ ਜਾਣਾ, ਸਾਰੀ ਬ੍ਰੈਡ ਦੇ ਪੀਸਾਂ ਉੱਤੇ ਪਾਉਂਦੇ ਜਾਣਾ ਜੀ। ਦੇਖੋ ਇਸ ਤਰ੍ਹਾਂ, ਤਾਂ ਜੋ ਅਗਰ ਇਹਦੇ ਵਿੱਚ ਆਪਾਂ ਨੂੰ ਪਲੇਟ ਦੇ ਵਿੱਚ ਜ਼ਿਆਦਾ ਲੱਗੇ ਨਾ ਕਿ ਸਾਈਡਾਂ 'ਤੇ ਥੋੜ੍ਹਾ ਜ਼ਿਆਦਾ ਪੈ ਗਿਆ, ਉਹ ਤੁਸੀਂ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ, ਕਿਉਂਕਿ ਬ੍ਰੈਡ ਦੇ ਜਿਹੜੇ ਪੀਸ ਆ, ਇਹਨਾਂ ਨੇ ਸਾਰਿਆਂ ਨੇ ਸੋਖ ਕਰ ਲੈਣਾ ਆ ਅਤੇ ਇਹਦੇ ਅੰਦਰ ਤੱਕ ਬ੍ਰੈਡ ਦੇ ਪੀਸਾਂ ਤੱਕ ਇਹਦਾ ਸਟ੍ਰੋਬਰੀ ਦਾ ਫਲੇਵਰ ਚਲੇ ਜਾਣਾ ਅਤੇ ਠੰਡੀ ਠੰਡੀ ਖਾਣ ਨੂੰ ਬਹੁਤ ਸਵਾਦ ਲੱਗਦੀ। ਇਸ ਤਰ੍ਹਾਂ ਸਾਰੇ 'ਤੇ ਪਾ ਤੇ ਜੋ ਵੀ ਘਰ ਵਿੱਚ ਤੁਹਾਡੇ ਕੋਲ ਡਰਾਈ ਫਰੂਟ ਹੋਵਾ ਚਾ ਹੋਵੇ, ਚਾਹੇ ਤੁਹਾਡੇ ਕੋਲ ਹੋਣ ਬਦਾਮ ਜਾਂ ਪਿਸਤਾ ਹੋਵੇ ਜਾਂ ਕੋਈ ਵੀ ਹੋਵੇ, ਉਹਨੂੰ ਤੁਸੀਂ ਇਸ ਤਰ੍ਹਾਂ ਇਹਦੇ ਉੱਪਰ ਸਪ੍ਰਿੰਕਲ ਕਰ ਦੇਣਾ ਆ, ਇਹਦੇ ਉੱਪਰ ਪਾ ਦੇਣਾ ਆ। ਆਹ ਦੇਖੋ, ਇਸ ਤਰ੍ਹਾਂ ਮੈਂ ਸਾਰੇ ਪਾਤੇ ਆ। ਮੇਰੇ ਕੋਲ ਫਿਰ ਵੀ ਇਹ ਬਚ ਗਿਆ ਸੀਗਾ, ਕਾਫੀ ਬਚ ਗਿਆ ਸੀਗਾ ਮੇਰੇ ਕੋਲ ਕਾਸਟਰਡ। ਦੇਖੋ ਜੀ, ਆਪਾਂ ਵਾਹਿਗੁਰੂ ਦਾ, ਸੱਚੇ ਪਾਤਸ਼ਾਹ ਦਾ, ਅਕਾਲ ਪੁਰਖ ਦਾ ਨਾਂ ਲੈ ਕੇ ਆਪਾਂ ਕੋਈ ਵੀ ਚੀਜ਼ ਬਣਾਉਂਦੇ ਹਾਂ, ਉਹੀ ਦਾਤਾ ਆ, ਉਹੀ ਦਾਤਾ ਦਾਤਾਰ, ਉਹਦਾ ਹੀ ਦਿੱਤਾ ਖਾਂਦੇ ਹਾਂ ਜੀ, ਅਤੇ ਚੀਜ਼ ਵਿੱਚ ਬਰਕਤ ਬਹੁਤ ਪੈਂਦੀ ਹੈ। ਦੇਖੋ, ਸਿਰਫ ਮੈਂ ਇੱਕ ਗਲਾਸ ਦੁੱਧ ਦਾ ਲਿਆ ਸੀਗਾ, ਆਹ ਦੇਖੋ ਹੁਣ ਕਿੰਨਾ ਬਚ ਗਿਆ ਆ। ਇੱਧਰ ਜੀ ਮੈਂ ਇੱਕ ਗਲਾਸੀ ਲਈ ਆ, ਛੋਟਾ ਜਿਹਾ ਗਲਾਸ ਲੈ ਲਿਆ, ਬਾਊਲ ਗਲਾਸ, ਤੁਸੀਂ ਬਾਊਲ ਵੀ ਲੈ ਸਕਦੇ ਆ। ਦੇਖੋ, ਇਹਦੇ ਵਿੱਚ ਥੋੜ੍ਹਾ ਜਿਹਾ ਮੈਂ ਪਹਿਲਾਂ ਕਸਟਰਡ ਪਾ ਦਿੱਤਾ, ਉੱਪਰ ਇਹਦੇ ਇਹ ਮੈਂ ਬ੍ਰੈਡ ਦਾ ਪੀਸ ਗੋਲ ਪਾ ਦਿੱਤਾ ਅਤੇ ਇਹਦੇ ਉੱਪਰ ਦੁਬਾਰਾ ਫੇਰ ਮੈਂ ਉਹੀ ਕਸਟਰਡ ਪਾ ਦਿੱਤਾ। ਦੇਖੋ ਇਸ ਤਰ੍ਹਾਂ ਦੁਬਾਰਾ ਫੇਰ ਮੈਂ ਇਹਦੇ ਵਿੱਚ ਬ੍ਰੈਡ ਦਾ ਪੀਸ ਰੱਖ ਦੇਣਾ ਅਤੇ ਇਹ ਵੀ ਆਪਾਂ ਅਸੀਂ ਇਸ ਤਰ੍ਹਾਂ ਵੀ ਸਰਵ ਕਰ ਸਕਦੇ ਹਾਂ। ਸਾਰੇ ਗਲਾਸਾਂ ਦੇ ਵਿੱਚ, ਇੱਕੋ ਜਿਹੇ ਗਲਾਸਾਂ ਦੇ ਵਿੱਚ ਪਾ ਕੇ ਨਾ, ਕੱਚ ਦੇ ਗਲਾਸ ਹੋਣ ਜਾਂ ਕੱਪ ਵੀ ਹੋਣ ਆਪਾਂ ਥੋੜ੍ਹੇ ਵੱਡੇ, ਤਾਂ ਉਹਨਾਂ ਦੇ ਵਿੱਚ ਪਾ ਕੇ ਇਸ ਤਰ੍ਹਾਂ ਉੱਪਰ ਬ੍ਰੈਡ ਦਾ ਪੀਸ ਫੇਰ ਲਾ ਦੇਣਾ ਅਤੇ ਦੁਬਾਰਾ ਫੇਰ ਮੈਂ ਕਸਟਰਡ ਪਾ ਦੇਣਾ, ਕਿਉਂਕਿ ਇਹਨੇ ਸਾਰਾ ਇਹ ਜਿਹੜਾ ਕਸਟਰਡ ਆ ਸੋਖ ਕਰ ਲੈਣਾ ਆ।
ਅਤੇ ਬਹੁਤ ਵਧੀਆ, ਤੁਸੀਂ ਯਕੀਨ ਜਾਣਿਓ, ਇੰਨੀ ਟੇਸਟੀ ਠੰਡੀ ਠੰਡੀ ਖਾਣ ਨੂੰ ਮਠਿਆਈ ਇਹ ਲੱਗਦੇ ਆ ਨਾ, ਇਹ ਚਮਚਮ ਨਾਲੋਂ ਵੀ ਵੱਧ ਟੇਸਟੀ ਬਣ ਕੇ ਤਿਆਰ ਹੁੰਦੇ, ਕਿਉਂਕਿ ਇਹਦੇ ਵਿੱਚ ਕੋਈ ਚਾਸ਼ਨੀ ਨਹੀਂ ਹੁੰਦੀ, ਕੁਛ ਨਹੀਂ ਹੁੰਦਾ। ਦੇਖੋ, ਇਸ ਤਰ੍ਹਾਂ ਪਾ ਲਿਆ, ਹਲੇ ਸਾਨੂੰ ਜ਼ਿਆਦਾ ਲੱਗ ਰਿਹਾ। ਜਦੋਂ ਬ੍ਰੈਡ ਦੇ ਪੀਸ ਨੇ ਇਹਨਾਂ ਨੂੰ ਸੋਖ ਕਰ ਲੈਣਾ ਤਾਂ ਇਹ ਹੋਰ ਵੀ ਵਧੀਆ ਲੱਗਣਾ। ਦੇਖੋ, ਇਸ ਤਰ੍ਹਾਂ ਜਿਹੜਾ ਡਰਾਈ ਫਰੂਟ ਬਚਿਆ ਹੋਇਆ ਸੀਗਾ, ਮੈਂ ਇਹਦੇ 'ਤੇ ਵੀ ਸਪ੍ਰਿੰਕਲ ਕਰ ਦਿੱਤਾ, ਹਜੇ ਹੋਰ ਬਚ ਗਿਆ ਅਤੇ ਉਹ ਪ੍ਰਦੀਪ ਕਹਿੰਦੀ ਸੀਗੀ ਕਿ ਮੈਂ ਬ੍ਰੈਡ ਪੀਸ ਦੇ ਉੱਤੇ ਲਾ ਕੇ ਮੈਂ ਤਾਂ ਹੁਣੇ ਖਾਊਂਗੀ, ਕਿਉਂਕਿ ਉਹਨੇ ਟੇਸਟ ਕੀਤਾ ਸੀ, ਬਹੁਤ ਵਧੀਆ ਬਣ ਕੇ ਤਿਆਰ ਹੋਇਆ ਸੀ। ਠੰਡਾ ਹੋਣ ਲਈ ਮੈਂ ਇਹਨੂੰ ਫਰਿੱਜ ਵਿੱਚ ਰੱਖਿਆ। ਫਰਿੱਜ ਵਿੱਚ ਰੱਖਣ ਤੋਂ ਬਾਅਦ ਹੁਣ ਮੈਂ ਦੁਬਾਰਾ ਕੱਢ ਲਿਆ ਅੱਧੇ ਘੰਟੇ ਬਾਅਦ। ਦੇਖੋ ਇਸ ਤਰ੍ਹਾਂ, ਅਗਰ ਤੁਹਾਡੇ ਕੋਲ ਕੋਲ ਟੂਟੀ ਫਰੂਟੀ ਹੈਗੀ ਆ, ਤੁਸੀਂ ਉਹ ਵੀ ਪਾ ਸਕਦੇ ਆ। ਮੇਰੇ ਕੋਲ ਟੂਟੀ ਫਰੂਟੀ ਹੈਗੀ ਸੀਗੀ, ਗਰੀਨ, ਰੈੱਡ, ਜੋ ਵੀ ਹੈਗੀ ਤੁਸੀਂ ਪਾ ਦਿਓ। ਬਹੁਤ ਸੋਹਣੀ ਗਾਰਨਿਸ਼ ਹੁੰ ਇਹਦੇ ਨਾਲ ਹੁੰਦੀ ਹੈ ਅਤੇ ਬਹੁਤ ਸੋਹਣਾ ਲੱਗਦਾ ਆ। ਅਗਰ ਚੀਜ਼ ਦੇਖਣ ਨੂੰ ਸੋਹਣੀ ਹੋਵੇ ਤਾਂ ਖਾਣ ਨੂੰ ਵੀ ਸੋਹਣੀ ਲੱਗਦੀ ਆ। ਅਤੇ ਇਸ ਤਰ੍ਹਾਂ ਨਾਲੇ ਬਣਾਓ, ਨਾਲੇ ਖਾਓ ਜੀ। ਜੇਕਰ ਵੀਡੀਓ ਪਸੰਦ ਆਉਂਦੀ ਆ ਤਾਂ ਇਹਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰ ਦਿਆ ਕਰੋ। ਜੇਕਰ ਪਹਿਲੀ ਵਾਰੀ ਦੇਖ ਰਹੇ ਤਾਂ ਸਬਸਕ੍ਰਾਈਬ ਕਰ ਦਿਓ। ਜੇਕਰ ਤੁਸੀਂ ਇੱਕ ਵਾਰੀ ਸਬਸਕ੍ਰਾਈਬ ਕੀਤਾ ਹੈ, ਦੁਬਾਰਾ ਨਾ ਕਰਿਓ ਜੀ, ਫਿਰ ਉਹ ਅਨਸਬਸਕ੍ਰਾਈਬ ਹੋ ਜਾਂਦਾ ਹੈ। ਅਤੇ ਜੇਕਰ ਤੁਸੀਂ ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਮੇਰੀਆਂ ਭੈਣਾਂ ਹੱਥ ਜੋੜ ਕੇ ਬੇਨਤੀ ਹੈ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਜ਼ਰੂਰ ਰੈਸਿਪੀ ਬਣਾ ਕੇ ਦੇਖਿਓ। ਪ੍ਰਦੀਪ ਆ ਦੇਖੋ ਕਹਿ ਰਹੀ ਆ ਕਿ ਬਹੁਤ ਟੇਸਟੀ ਆ, ਕਿਉਂਕਿ ਉਹਨੇ ਪਹਿਲਾਂ ਹੀ ਟੇਸਟ ਕਰ ਲਿਆ ਸੀਗਾ। ਦੇਖੋ ਜੀ, ਜਿਹੜੀ ਪਤੀਲੇ ਦੇ ਵਿੱਚ ਬਚ ਬਚੀ ਸੀ ਪੈਨ ਦੇ ਵਿੱਚ, ਉਹ ਪ੍ਰਦੀਪ ਨੇ ਖਾਧੀ ਆ। ਅਤੇ ਆਹ ਦੇਖੋ, ਇਸ ਤਰ੍ਹਾਂ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਈ ਆ। ਫਰਿੱਜ ਦੇ ਵਿੱਚ ਠੰਡੀ ਠੰਡੀ ਰੱਖ ਕੇ ਖਾਓ, ਹੋਰ ਵੀ ਜ਼ਿਆਦਾ ਸਵਾਦ ਲੱਗਦੀ ਆ। ਤੁਸੀਂ ਕੋਈ ਵੀ ਗੈਸਟ ਆ ਜਾਵੇ, ਤੁਸੀਂ ਬਣਾ ਕੇ ਦੋਗੇ, ਕੋਈ ਇਹ ਨਹੀਂ ਕਹੂਗਾ ਕਿ ਤੁਸੀਂ ਬ੍ਰੈਡ ਤੋਂ ਬਣਾਈ ਆ। ਪਰ ਲੱਗ ਨਹੀਂ ਰਹੀ ਸੀ ਬ੍ਰੈਡ, ਜਦੋਂ ਆਪਾਂ ਟੇਸਟ ਵੀ ਤੁਹਾਨੂੰ ਮੈਂ ਕਰਕੇ ਦਿਖਾਉਂਦੀ ਆ, ਇਹ ਲੱਗ ਨਹੀਂ ਰਹੀ ਸੀਗੀ ਕਿ ਆਪਾਂ ਇਹ ਬ੍ਰੈਡ ਤੋਂ ਬਣਾਇਆ। ਅਤੇ ਬ੍ਰੈਡ ਦਾ ਟੇਸਟ ਇੰਨਾ ਸੋਹਣਾ ਆ ਰਿਹਾ ਸੀ, ਕਿਉਂਕਿ ਬ੍ਰੈਡ ਦੇ ਵਿੱਚ ਅੰਦਰ ਤੱਕ ਇਹਦੇ ਫਲੇਵਰ ਸਾਰੇ ਜਾ ਚੁੱਕੇ ਸੀਗੇ। ਅਤੇ ਇਸ ਤਰ੍ਹਾਂ ਦੇਖੋ, ਪੂਰੀ ਤਰ੍ਹਾਂ ਇਹ ਬ੍ਰੈਡ ਦੇ ਵਿੱਚ ਪਿੰਕ ਕਲਰ ਕਿੰਨਾ ਸੋਹਣਾ ਲੱਗਦਾ ਇਹ ਸਟ੍ਰਾਬੇਰੀ ਦਾ ਫਲੇਵਰ ਵਾਲਾ, ਅਤੇ ਖਾਣ ਦੇ ਜਿੰਨਾ ਦੇਖਣ ਨੂੰ ਟੇ ਸੋਹਣਾ ਲੱਗਦਾ, ਉਨਾ ਖਾਣ ਨੂੰ ਵੀ ਟੇਸਟੀ ਲੱਗਦਾ ਸੀਗਾ। ਅਤੇ ਵਾਹਿਗੁਰੂ ਦਾ ਨਾਮ ਲੈ ਕੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਅਤੇ ਕਮੈਂਟ ਜ਼ਰੂਰ ਕਰਨਾ ਜੀ। ਵੀਡੀਓ ਨਾਲ ਤੁਸੀਂ ਬਣੇ ਰਹੋ ਜੀ ਅਤੇ ਵੀਡੀਓ ਨੂੰ ਬਣਾਇਓ, ਇਹਨੂੰ ਰੈਸਪੀ ਨੂੰ ਬਣਾਇਓ। ਅਤੇ ਅਗਲੀ ਵਾਰ ਰੈਸਪੀ ਲੈ ਕੇ ਆਵਾਂਗੇ ਜੀ ਨਵੀਂ, ਕੋਈ ਨਾ ਕੋਈ ਨਵੀਂ ਰੈਸਪੀ ਲੈ ਕੇ ਆਵਾਂਗੇ ਜੀ। ਅਤੇ ਵੀਡੀਓ ਨੂੰ ਲਾਈਕ ਕਰਦੇ ਜਾਣਾ, ਕਮੈਂਟ ਜ਼ਰੂਰ ਕਰਨਾ, ਮੇਰੀ ਇਹੀ ਬੇਨਤੀ ਆ। ਬਹੁਤ ਖੁਸ਼ੀ ਮਿਲਦੀ ਜਦੋਂ ਤੁਹਾਡੇ ਕਮੈਂਟ ਆਉਂਦੇ ਆ ਜੀ, ਬਹੁਤ ਖੁਸ਼ੀ ਹੁੰਦੀ ਆ। ਇੱਕ ਆਪਣੇ ਆਪ 'ਤੇ ਪ੍ਰਾਊਡ ਫੀਲ ਹੁੰਦਾ ਆ ਕਿ ਆਪਾਂ ਵੀ ਕੋਈ ਚੀਜ਼ ਬਣਾਈ ਆ ਅਤੇ ਮੇਰੀਆਂ ਭੈਣਾਂ ਨੂੰ ਪਸੰਦ ਆਈ ਆ। ਸੋ ਮੇਰੀਆਂ ਭੈਣਾਂ ਜ਼ਰੂਰ ਬਣਾਇਓ ਘਰ ਦੇ ਵਿੱਚ, ਸਾਰੇ ਬਹੁਤ ਖੁਸ਼ ਹੋਣਗੇ, ਬੱਚੇ ਬਜ਼ੁਰਗ ਬਹੁਤ ਖੁਸ਼ ਹੋ ਕੇ ਖਾਣਗੇ, ਕਿਉਂਕਿ ਬਹੁਤ ਨਰਮ, ਬਹੁਤ ਸੋਫਟ ਬਣ ਕੇ ਤਿਆਰ ਹੁੰਦੀ ਆ ਜੀ। ਆਹ ਦੇਖੋ ਜੀ, ਕਿੰਨੀ ਵਧੀਆ। ਤੁਹਾਨੂੰ ਮੈਂ ਜਿਹੜੀ ਇਹ ਗਲਾਸ ਵਿੱਚ ਪਾਈ ਸੀ, ਇਹ ਵੀ ਤੁਹਾਨੂੰ ਦਿਖਾ ਰਹੀ ਹਾਂ। ਅਤੇ ਸਾਰੇ ਉਸੇ ਵੇਲੇ ਠੰਡੀ ਪ ਹੋਈ ਹੋਈ ਸੀ, ਸਾਰੇ ਖਾਣ ਲੱਗ ਪਏ ਜੀ। ਤੁਸੀਂ ਵੀ ਜ਼ਰੂਰ ਬਣਾਇਓ, ਕੋਈ ਲਾਗਤ ਨਹੀਂ ਆਉਂਦੀ, ਬਹੁਤ ਸਸਤੀ ਅਤੇ ਸਭ ਤੋਂ ਟੇਸਟੀ, ਅਤੇ ਬਾਜ਼ਾਰ ਵਿੱਚ ਇਹੀ ਮਠਿਆਈ ਮਹਿੰਗੀ ਮਿਲਦੀ ਆ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਨਵੀਂ ਵੀਡੀਓ ਲੈ ਕੇ ਆਵਾਂਗੇ। ਸਤਿ।